ਰਾਤ ਦੇ ਦਸ ਵਜੇ ਮੈਂ ਰੋਟੀ ਖਾ ਕੇ ਸੁੱਤੀ ਪਈ ਸੀ। ਮੇਰੇ ਪਤੀ ਘਰ ਨਹੀਂ ਸੀ, ਜੋ ਕਿ ਮੇਰਾ ਜੇਠ ਅੰਦਰ ਦਾਖਲ ਹੋ ਕੇ ਮ- ਮੇਰੇ ਮੂੰਹ ਤੇ ਹੱਥ ਰੱਖ ਲਏ, ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਮੈਂ ਰੌਲਾ ਪਾਇਆ। ਲੱਖਾ ਸਿੰਘ ਹਠਾੜ ਵਾਲੇ, ਜੋ ਕਿ ਮਮਦੋਟ ਵਿੱਚ ਪੈਂਦਾ ਹੈ, ਢਾਈ ਸਾਲ ਹੋ ਗਏ ਮੈਨੂੰ ਵਿਆਹੇ ਨੂੰ, ਲੱਖਾ ਸਿੰਘ ਹਠਾੜ।
ਹੂੰ ਹੂੰ
ਤੇ ਜੋ ਕਿ ਮੈਂ ਮੇਰੇ ਪਤੀ ਘਰ ਨਹੀਂ ਸੀ।
ਕਿੰਨੇ ਦਿਨ ਦੀ ਪਹਿਲਾਂ ਦੀ ਘਟਨਾ?
ਇਹ ਛੱਬੀ ਤਰੀਕ ਦੀ ਘਟਨਾ ਹੈ। ਰਾਤ ਦੇ ਦਸ ਵਜੇ ਮੈਂ ਰੋਟੀ ਖਾ ਕੇ ਸੁੱਤੀ ਪਈ ਸੀ ਤੇ ਮੇਰੇ ਪਤੀ ਘਰ ਨਹੀਂ ਸੀ, ਜੋ ਕਿ ਮੇਰਾ ਜੇਠ ਅੰਦਰ ਦਾਖਲ ਹੋ ਕੇ ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਮੈਂ ਰੌਲਾ ਪਾਇਆ।
ਹੂੰ ਹੂੰ ਮੂੰਹ ਤੱਕ
ਮ- ਮੇਰੇ ਮੂੰਹ ਤੇ ਹੱਥ ਰੱਖ ਲਏ ਔਰ ਹਾਂਜੀ, ਜ਼ਬਰ ਉਸਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਕਿ
ਹੂੰ ਵੀ ਰੌਲਾ ਪਾਉ ਰੌਲਾ ਹੂੰ ਤੇ ਰੌਲਾ ਪਾਉਣ ਤੇ ਫਿਰ ਭ- ਭੱਜਿਆ?
ਰੌ- ਰੌਲਾ ਪਾਉਣ ਤੇ ਫਿਰ ਉਹ ਭੱਜ ਗਿਆ।
ਹੂੰ
ਤੇ ਜੋ ਕਿ ਮੈਂ ਪਰਿਵਾਰ ਨੂੰ ਦੱਸਾਂ, ਸਹੁਰੇ ਪਰਿਵਾਰ ਨੂੰ ਦੱਸਾਂ, ਉਹ ਉਹਨਾਂ ਨੇ ਮੇਰਾ ਵਿਰੋਧ ਕੀਤਾ।
ਸਹੁਰੇ ਕੋਲ ਕੀ ਕਹਿੰਦੇ? ਝੂਠ?
ਉਹ ਕਹਿੰਦੇ ਤੂੰ ਝੂਠ ਬੋਲਨੀ, ਇਹ ਨਹੀਂ ਹੋ ਸਕਦਾ।
ਹੂੰ
ਤੇ ਫਿਰ ਮੈਂ ਦੂਸਰੇ ਦਿਨ ਆਪਦੇ ਪੇਕੇ ਪਰਿਵਾਰ ਵੱਲ ਫੋਨ ਕੀਤਾ, ਉਹ ਮੈਨੂੰ ਲੈਣ ਆ ਗਏ।
ਆਪਦੇ ਪਰਿਵਾਰ ਨੂੰ ਲਾ
ਫਿਰ ਮੈਨੂੰ ਆ- ਦਾ ਲੈਣ ਆ ਗਏ, ਫਿਰ ਦਾਖਲ ਕਰਵਾਇਆ ਹ- ਸਰਕਾਰੀ ਹਸਪਤਾਲ ਵਿੱਚ, ਜੋ ਕਿ ਜੋ ਕਿ ਪੁਲਿਸ ਵੱਲੋਂ ਰਿਪੋਰਟ ਦਿੱਤੀ ਗਈ, ਮਾਮਲਾ ਦਰਜ ਕੀ ਕਰ ਲਿਆ, ਹਾਂਜੀ।
ਹੂੰ ਪੁਲਿਸ ਵੱਲੋਂ ਮਾਮਲਾ ਦਾ ਦਰਜ ਕਰ ਲਿਆ ਮਾਮਲਾ? ਹੁਣ ਆਰੋਪੀ ਦੀ ਕੀ?
ਆਰੋਪੀ ਦੀ ਇਹ ਮੰਗ ਹੈ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਫੜਿਆ ਜਾਣਾ ਚਾਹੀਦਾ ਹੈ।
ਫੜਿਆ ਜਾਵੇ, ਅਜੇ ਪੁਲਿਸ ਨੇ ਫੜਿਆ ਨਹੀਂ?
ਅਜੇ ਨਹੀਂ ਫੜਿਆ ਪੁਲਿਸ ਨੇ।
ਕਾਰਵਾਈ ਸਖਤ ਹੋਣੀ ਚਾਹੀਦੀ।
ਉਹਨਾਂ 'ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਜੋ ਮੇਰੇ ਨਾਲ ਗਲਤ ਹੋਇਆ, ਅੱਗੇ ਕਿਸੇ ਧੀ ਭੈਣ ਨਾਲ ਨਾ ਗਲਤ ਹੋਵੇ, ਇਸ ਲਈ ਸਖਤ ਤੋਂ ਸਖਤ ਸਜ਼ਾ ਮੇਰੀ ਮੰਗ ਹੈ ਕਿ ਹੋਣੀ ਚਾਹੀਦੀ।
ਹੂੰ ਹੂੰ ਸਖਤ ਜੇਠ ਸੀ।
ਰਾਤ ਦੇ ਦਸ ਵਜੇ ਮੈਂ ਰੋਟੀ ਖਾ ਕੇ ਸੁੱਤੀ ਪਈ ਸੀ। ਮੇਰੇ ਪਤੀ ਘਰ ਨਹੀਂ ਸੀ, ਜੋ ਕਿ ਮੇਰਾ ਜੇਠ ਅੰਦਰ ਦਾਖਲ ਹੋ ਕੇ ਮ- ਮੇਰੇ ਮੂੰਹ ਤੇ ਹੱਥ ਰੱਖ ਲਏ, ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਮੈਂ ਰੌਲਾ ਪਾਇਆ। ਲੱਖਾ ਸਿੰਘ ਹਠਾੜ ਵਾਲੇ, ਜੋ ਕਿ ਮਮਦੋਟ ਵਿੱਚ ਪੈਂਦਾ ਹੈ, ਢਾਈ ਸਾਲ ਹੋ ਗਏ ਮੈਨੂੰ ਵਿਆਹੇ ਨੂੰ, ਲੱਖਾ ਸਿੰਘ ਹਠਾੜ।
ਹੂੰ ਹੂੰ
ਤੇ ਜੋ ਕਿ ਮੈਂ ਮੇਰੇ ਪਤੀ ਘਰ ਨਹੀਂ ਸੀ।
ਕਿੰਨੇ ਦਿਨ ਦੀ ਪਹਿਲਾਂ ਦੀ ਘਟਨਾ?
ਇਹ ਛੱਬੀ ਤਰੀਕ ਦੀ ਘਟਨਾ ਹੈ। ਰਾਤ ਦੇ ਦਸ ਵਜੇ ਮੈਂ ਰੋਟੀ ਖਾ ਕੇ ਸੁੱਤੀ ਪਈ ਸੀ ਤੇ ਮੇਰੇ ਪਤੀ ਘਰ ਨਹੀਂ ਸੀ, ਜੋ ਕਿ ਮੇਰਾ ਜੇਠ ਅੰਦਰ ਦਾਖਲ ਹੋ ਕੇ ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਮੈਂ ਰੌਲਾ ਪਾਇਆ।
ਹੂੰ ਹੂੰ ਮੂੰਹ ਤੱਕ
ਮ- ਮੇਰੇ ਮੂੰਹ ਤੇ ਹੱਥ ਰੱਖ ਲਏ ਔਰ ਹਾਂਜੀ, ਜ਼ਬਰ ਉਸਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਕਿ
ਹੂੰ ਵੀ ਰੌਲਾ ਪਾਉ ਰੌਲਾ ਹੂੰ ਤੇ ਰੌਲਾ ਪਾਉਣ ਤੇ ਫਿਰ ਭ- ਭੱਜਿਆ?
ਰੌ- ਰੌਲਾ ਪਾਉਣ ਤੇ ਫਿਰ ਉਹ ਭੱਜ ਗਿਆ।
ਹੂੰ
ਤੇ ਜੋ ਕਿ ਮੈਂ ਪਰਿਵਾਰ ਨੂੰ ਦੱਸਾਂ, ਸਹੁਰੇ ਪਰਿਵਾਰ ਨੂੰ ਦੱਸਾਂ, ਉਹ ਉਹਨਾਂ ਨੇ ਮੇਰਾ ਵਿਰੋਧ ਕੀਤਾ।
ਸਹੁਰੇ ਕੋਲ ਕੀ ਕਹਿੰਦੇ? ਝੂਠ?
ਉਹ ਕਹਿੰਦੇ ਤੂੰ ਝੂਠ ਬੋਲਨੀ, ਇਹ ਨਹੀਂ ਹੋ ਸਕਦਾ।
ਹੂੰ
ਤੇ ਫਿਰ ਮੈਂ ਦੂਸਰੇ ਦਿਨ ਆਪਦੇ ਪੇਕੇ ਪਰਿਵਾਰ ਵੱਲ ਫੋਨ ਕੀਤਾ, ਉਹ ਮੈਨੂੰ ਲੈਣ ਆ ਗਏ।
ਆਪਦੇ ਪਰਿਵਾਰ ਨੂੰ ਦਾਖਲ
ਫਿਰ ਮੈਨੂੰ ਆ- ਦਾ ਲੈਣ ਆ ਗਏ, ਫਿਰ ਦਾਖਲ ਕਰਵਾਇਆ ਹ- ਸਰਕਾਰੀ ਹਸਪਤਾਲ ਵਿੱਚ, ਜੋ ਕਿ ਜੋ ਕਿ ਪੁਲਿਸ ਵੱਲੋਂ ਰਿਪੋਰਟ ਦਿੱਤੀ ਗਈ।
ਹੂੰ। ਪੁਲਿਸ ਵੱਲੋਂ ਮਾਮਲਾ ਦਾ ਦਰਜ ਕਰ ਲਿਆ ਮਾਮਲਾ?
ਮਾਮਲਾ ਦਰਜ ਕੀ- ਕਰ ਲਿਆ, ਹਾਂਜੀ।
ਹੁਣ ਆਰੋਪੀ ਦੀ ਕੀ?
ਆਰੋਪੀ ਦੀ ਇਹ ਮੰਗ ਹੈ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਫੜਿਆ ਜਾਣਾ ਚਾਹੀਦਾ ਹੈ।
ਫੜਿਆ ਜਾਵੇ। ਅਜੇ ਪੁਲਿਸ ਨੇ ਫੜਿਆ ਨਹੀਂ?
ਅਜੇ ਨਹੀਂ ਫੜਿਆ ਪੁਲਿਸ ਨੇ।
ਕਾਰਵਾਈ ਸਖਤ ਹੋਣੀ ਚਾਹੀਦੀ।
ਉਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਜੋ ਮੇਰੇ ਨਾਲ ਗਲਤ ਹੋਇਆ, ਅੱਗੇ ਕਿਸੇ ਧੀ ਭੈਣ ਨਾਲ ਨਾ ਗਲਤ ਹੋਵੇ, ਇਸ ਲਈ ਸਖਤ ਤੋਂ ਸਖਤ ਸਜ਼ਾ ਮੇਰੀ ਮੰਗ ਹੈ ਕਿ ਹੋਣੀ ਚਾਹੀਦੀ।
ਹੂੰ। ਹੂੰ। ਠੀਕ। ਸਖਤ ਜੇਠ।